ਅੱਜ ਭਾਈ ਸਬਜ਼ੀ ਵਿੱਚੋਂ ਕੱਖ ਪੱਟਣ ਦੀ ਤਿਆਰੀ। ਕੱਖ ਪੱਟਣ, ਕੱਖਾਂ ਦੀ ਪਟਾਈ ਕਰਕੇ ਬਰੀਕ ਬਰੀਕ ਚ ਕੱਖ ਹੋ ਗਏ ਜਿਹੜੀ ਸਬਜ਼ੀ ਬੀਜੀ ਸੀ ਉਹਦੇ ਵਿੱਚ। ਉਹ ਮੈਂ ਚੱਲ ਗਿੱਲਾ ਹੈਗਾ ਥੋੜ੍ਹਾ ਜਿਹਾ, ਹੱਥਾਂ ਨਾਲ ਪੱਟ ਪੁੱਟ ਕੇ ਜੇ ਵਿੱਚੋਂ ਸਾਫ਼ ਕਰ ਦਈਏ ਵਿੱਚੋਂ ਉਹਨੂੰ। ਮਟਰਾਂ ਦੇ ਵਿੱਚ ਹੋ ਗਏ ਸੀਗੇ ਇਹ, ਮਟਰ ਸੀ, ਮੂਲੀ ਸੀ, ਚੁਕੰਦਰ ਲੱਗਿਆ ਹੋਇਆ ਇਹਦੇ 'ਚ। ਕੱਖ ਇੱਕ ਬੂਟੀ ਜਿਹੀ ਹੁੰਦੀ ਆ, ਉਹ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ ਸੀ ਵਿੱਚ ਇਹਦੇ। ਦੇਖਿਆ ਕਿਵੇਂ ਹੱਥਾਂ ਦੇ ਨਾਲ ਇਹਨੂੰ ਗਿੱਲਾ ਹੈਗਾ ਤਾਂ ਹੁਣ ਗਿੱਲੇ ਨਾਲ ਜੜ੍ਹਾਂ ਦੇ ਵਿੱਚੋਂ ਨਿਕਲੀ ਆਉਂਦੀ ਆ। ਸਫਾਈ ਕਰ ਦਾਂਗੇ ਇਸ ਇਸ ਢੰਗ ਨਾਲ ਹੌਲੀ ਹੌਲੀ ਕਰਕੇ।
ਆਹ ਜਿਹੜਾ ਪਿਛਲੇ ਪਾਸਿਓਂ ਥਾਂ ਸਾਫ਼ ਹੋ ਗਿਆ, ਇਹ ਸਾਰਾ ਵਿੱਚ ਬੂਟੀ ਜਿਹੀ ਪੱਟੀ ਗਈ। ਇਹ ਜਗ੍ਹਾ ਸਾਫ਼ ਹੋ ਕੇ ਬਸ ਇਕੱਲੇ ਆਪਣੇ ਬੂਟੇ ਹੀ ਵਿੱਚ ਹੁਣ ਬੂਟੇ ਰਹਿ ਗਏ ਇਕੱਲੇ। ਇਹ ਥੋੜ੍ਹੇ ਜਿਹੇ ਹੈਗੇ, ਥੋੜ੍ਹੇ ਜਿਹੇ ਵਿਰਲੇ ਨੇ, ਸਿੱਧੇ ਨੇ, ਇਹਨਾਂ ਦੇ ਵਿੱਚ ਫੇਰ ਦੁਬਾਰੇ ਹੋਰ ਲਾ ਦਾਂਗੇ। ਹੁਣ ਆਹ ਇੱਧਰਲੇ ਪਾਸਿਓਂ ਆ ਆਹ ਇਹਦੀ ਪਟਾਈ ਗਾਂਹ ਹੁਣ ਕਰੀ ਜਾਂਦੇ ਹਾਂ ਥੋੜ੍ਹਾ ਥੋੜ੍ਹਾ ਕਰਕੇ। ਬੂਟੀ ਹੈ ਹੀ ਸੰਘਣੀ ਬਾਹਲੀ ਹੋ ਗਈ ਸੀ ਵਿੱਚ ਇਹਦੇ। ਸਾਰੀ ਪੱਟੀ ਜੋ ਸਾਫ਼ ਹੋ ਜੂਗੀ, ਵਧੀਆ ਬਣ ਜੂਗੀ ਜਗ੍ਹਾ। video ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵੱਡੇ ਛੋਟਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਲੱਗੇ ਹਾਂ ਜੀ ਸਬਜ਼ੀ ਦੇ ਵਿੱਚ ਸਬਜ਼ੀ ਦੇ ਵਿੱਚ ਜੋ ਨਦੀਨ ਹੋਇਆ ਉਹਦੀ ਸਫਾਈ ਕਰਨ ਲੱਗੇ। ਆਹ ਨਿੱਕਾ ਨਿੱਕਾ ਜਿੰਨਾ ਨਦੀਨ ਆ, ਚਲੋ ਇਹਨੂੰ ਮੈਂ ਕਿਹਾ ਕਰ ਲਈਏ ਸਫਾਈ ਇਹਦੀ। ਇਹਦੀ ਸਫਾਈ ਹੋ ਜਾਊਗੀ, ਚੱਲ ਠੀਕ ਹੋ ਜਾਊਗਾ। ਹਾਂ, ਸਬਜ਼ੀ ਵਧਣ ਫੁੱਲਣ ਵਾਲੀ ਹੋ ਜਾਂਦੀ ਹੈ ਫਿਰ।
ਕਿੱਡਾ ਬੂਟਾ।
ਆਹ ਜਿਹੜੀ ਜਗ੍ਹਾ ਪਿਛਲੇ ਪਾਸੇ ਆਹ ਦਿਖਾਈ ਆ ਹੁਣ ਤੁਹਾਨੂੰ, ਸਾਫ਼ ਕੀਤੀ, ਇਹਦੇ ਵਿੱਚ ਥੱਲੇ ਆ ਮੂਲੀ, ਚੁਕੰਦਰ ਅਤੇ ਮਟਰਾਂ ਦੇ ਬੂਟੇ ਨੰਗੇ ਹੋਏ ਨੇ।
ਹਜੇ ਗਿੱਲੇ ਨੇ।
ਹੁਣ ਬੂਟੀ ਨੇ ਮਟਰਾਂ ਦੇ ਬੂਟੇ ਵਿੱਚ ਹੀ ਦੱਬ ਲਏ ਸੀਗੇ। ਹੁਣ ਆਹ ਇੱਧਰਲੇ ਪਾਸੇ ਬਰੀਕ ਨੇ ਨਾ, ਹੌਲੀ ਹੌਲੀ ਕਰਕੇ ਵਿੱਚੋਂ ਕੱਢਣੇ ਪੈਂਦੇ ਨੇ। ਇੱਕ ਥੋੜ੍ਹਾ ਥਾਂ ਹਜੇ ਥੋੜ੍ਹਾ ਨਰਮ ਆ, ਗਿੱਲਾ, ਫਿਰ ਵੱਤ ਆਏ ਅਤੇ ਉਹ ਤੋਂ ਬਾਅਦ 'ਚ ਇਹਨੂੰ ਗੁੱਡ ਕੇ, ਫਿਰ ਖੁਰਪੀ ਨਾਲ ਗੁੱਡ ਕੇ ਇਹਦੇ ਵਿੱਚ ਕੋਈ ਹੋਰ ਦਾਣੇ ਲਾ ਦਿਆਂਗੇ ਨਾਲ। ਪਾਣੀ ਜ਼ਿਆਦਾ ਲੱਗ ਗਿਆ ਸੀਗਾ, ਪਾਣੀ ਜ਼ਿਆਦਾ ਲੱਗਣ ਕਰਕੇ ਮਟਰਾਂ ਦੇ ਬੀਜ ਨਾ ਵਿੱਚ ਮਰ ਗਏ, ਹਰੇ ਨਹੀਂ ਹੋਏ ਹੈਗੇ। ਮੈਂ ਕਿਹਾ ਇੰਨੀ ਜਗ੍ਹਾ ਸਾਫ਼ ਹੋ ਗਈ ਹੁਣ ਵਿੱਚੋਂ। ਸਾਹ ਇੱਧਰਲੇ ਪਾਸੇ ਰਹਿ ਗਈ ਦੱਗੀ ਜਿਹੀ ਇੱਕ, ਇਹਨੂੰ ਹੁਣ ਕੱਢਣ ਲੱਗੇ ਹਾਂ।
ਵਾਹਵਾ ਹੁਣ ਤਾਂ।
ਇਹ ਦੱਗੀ ਨਿਕਲ ਜੂਗੀ, ਚੱਲ ਫਿਰ ਸਾਰੀ ਕਿਆਰੀ ਸਾਫ਼ ਹੋ ਜੂਗੀ।
ਮਾੜਾ ਮੋਟਾ ਹੱਥਾਂ ਲਾਵਾਂਗੇ ਫੇਰ ਹੀ ਹੁੰਦਾ, ਜੇ ਹੁਣ ਇਕੱਲਾ ਪਾਣੀ ਲਾ ਕੇ ਦੇਖਣਾ ਨਹੀਂ ਤਾਂ
ਉਸ ਤੋਂ ਬਾਅਦ ਦੇ ਵਿੱਚ ਬੱਤਰ ਜਦੋਂ ਆ ਗਿਆ, ਉਸ ਤੋਂ ਬਾਅਦ ਗੁੱਡ ਕੇ ਵਿੱਚ ਇਹਦੇ ਦਾਣੇ ਹੋਰ ਲਾ ਦਿਆਂਗੇ। ਬੀਜ ਲਿਆਂਦਾ ਪਿਆ ਮਟਰਾਂ ਦਾ, ਉਹ ਹੋਰ ਲਾ ਦਾਂਗੇ ਇਹਦੇ ਵਿੱਚ।
ਉਦੋਂ ਨਾ ਜਦੋਂ ਬਿਜਾਈ ਕਰੀ ਆ, ਉੱਤੋਂ ਮੀਂਹ ਪੈ ਗਿਆ। ਮੀਂਹ ਪੈਣ ਕਰਕੇ ਉਹ ਵਿੱਚੇ ਦਾਣੇ ਖਰਾਬ ਹੋ ਗਏ, ਗਲ ਗੁਲ ਗਏ ਵਿੱਚ, ਪਾਣੀ ਜ਼ਿਆਦਾ ਹੋ ਗਿਆ ਸੀਗਾ। ਆਹ ਮੂਲੀ ਮਾਲੀ ਤਾਂ ਹਰੀ ਹੋ ਗਈ ਸਾਰੀ, ਮੂਲੀ ਹੋ ਗਈ, ਚੁਕੰਦਰ ਹਰਾ ਹੋ ਗਿਆ।
ਇੰਨੇ ਪਾ ਰਹੇ ਨੇ, ਕੰਮ ਹੀ ਇਹਨੂੰ ਕਮਾਈ।
ਪੰਛੀਆਂ ਦੀ ਆਵਾਜ਼ ਬੋਲਦਿਆਂ ਦੀ ਕਿੰਨੀ ਪਿਆਰੀ ਲੱਗਦੀ ਹੈ। ਜਦੋਂ ਬਾਹਰ ਬਾੜੀ ਦੇ ਵਿੱਚ ਦਰੱਖਤਾਂ 'ਚ ਪੰਛੀ ਬੋਲਦੇ ਨੇ, ਬੜੇ ਸੋਹਣੇ ਲੱਗਦੇ ਬੋਲਦੇ। ਹੌਲੀ ਹੌਲੀ ਲੱਗੇ ਰਵਾਂਗੇ ਤਾਂ ਵਿਹਲਾ ਕਰ ਹੀ ਦੇਵਾਂਗੇ ਕਿਆਰੀ ਨੂੰ ਹੌਲੀ ਹੌਲੀ ਕਰਕੇ। ਉਹ ਬਰੀਕੀ ਦਾ ਕੰਮ ਆ, ਹੌਲੀ ਹੌਲੀ ਨਿਕਲਦੇ ਨੇ, ਬਰੀਕ ਬਰੀਕ ਜਿਹੇ ਨੇ ਨਾ, ਮਤਲਬ ਪੋਟਿਆਂ ਨਾਲ, ਨਹੁੰਆਂ ਨਾਲ ਹੀ ਫੜ ਫੜ ਕੇ ਖਿੱਚਣੇ ਪੈਂਦੇ ਨੇ। ਇਹ ਭਾਈ ਅੱਜ ਕਿਆਰੀ ਸਾਫ਼ ਕੀਤੀ, ਇਹਦੀ ਸਫਾਈ ਕਰੀ। ਇਹ 'ਚ ਬੜਾ ਨਦੀਨ ਜਿਹਾ ਹੋ ਗਿਆ ਸੀਗਾ, ਆਹ ਸਾਰਾ ਪੱਟ ਪੱਟ ਕੇ ਬਾਹਰ ਸੁੱਟਿਆ। ਆਹ ਹੁਣ ਇਹੋ ਜਿਹੇ ਹੋ ਗਏ ਆ ਬੂਟੇ ਚੁਕੰਦਰਾਂ ਦੇ, ਚੁਕੰਦਰ ਅਤੇ ਗਾਜਰ। ਗਾਜਰ 'ਚ ਵੀ ਥੋੜ੍ਹਾ ਜਿਹਾ ਹੱਥ ਫੇਰਦੇ ਹਾਂ ਕੱਲ੍ਹ ਨੂੰ। ਹੁਣ ਆਹ ਗਾਜਰਾਂ 'ਚ ਰਹਿ ਗਿਆ ਥੋੜ੍ਹਾ ਜਿਹਾ ਨਦੀਨ ਜਿਹਾ ਕੱਢਣ ਵਾਲਾ। ਆਹ ਭਾਈ ਲਸਣ ਵੀ ਹੋ ਗਿਆ, ਵਿੱਚ ਦੀ ਨਿਕਲਿਆ ਸਾਰਾ ਪਰਾਲੀ ਦੇ ਲਸਣ। ਉਹ ਪਰੇ ਸਰ੍ਹੋਂ ਦੀ ਕਿਆਰੀ, ਉਸ ਤੋਂ ਅੱਗੇ ਮੇਥੇ ਅਤੇ ਪਾਲਕ, ਉਹ ਵਿੱਚ ਥੋੜ੍ਹੇ ਜਿਹੇ। ਆਹ ਭਾਈ ਆਹ ਇੱਕ ਕਿਆਰੀ ਛੋਲਿਆਂ ਦੀ ਪਰੇ ਹੋ ਗਈ ਆਪਣੇ ਸਗਮਲਾਂ ਦੀ। ਮੈਂ ਕਿਹਾ ਵਧੀਆ ਲਸਣ ਨਿਕਲ ਆਇਆ ਵੇ।
ਲਸਣ ਵੀ ਸਾਰਾ ਪਰਾਲੀ ਦੇ ਵਿੱਚ ਦੀ ਬਾਹਰ ਆ ਗਿਆ। ਹੁਣ ਇਹਦੀ ਹੁਣ ਗਾਜਰਾਂ ਦੇ ਵਿੱਚੋਂ ਇਹਦੇ ਚੋਂ ਨਦੀਨ ਜਿਹਾ ਕੱਢ ਕੇ ਇਹਦੀ ਸਫਾਈ ਕਰਾਂਗੇ। ਆਹ ਪਰੇ ਸਾਰਾ ਚੁਕੰਦਰ, ਚੁਕੰਦਰ ਤੇ ਇਹਦੇ ਵਿੱਚ ਵੀ ਸਿੱਟੇ ਨੇ ਦੂਜੇ ਵਿੱਚ ਕੋਈ ਮੂਲੀਆਂ ਦੇ ਬੀਜ ਨੇ ਇਹਦੇ 'ਚ। ਇਹਦੇ 'ਚ ਵੀ ਆ ਮੂਲੀ ਵਿੱਚ ਖੜ੍ਹੀ ਆ, ਮੂਲੀ ਮਟਰ। ਇਹਦੀ ਅੱਜ ਸਫਾਈ ਕੀਤੀ ਹੈ ਸਾਰੇ ਮਟਰਾਂ ਦੀ। ਮੈਂ ਕਿਹਾ ਮਟਰ ਹੁਣ ਨਿੱਕਾ ਹੋ ਮੈਂ ਬੂਟੇ ਮਟਰਾਂ ਦੇ ਨੇ, ਇਹਨਾਂ ਦੀ ਸਫਾਈ ਕਰਤੀ ਹੈ।
ਸ਼ਾਮਾਂ ਦਾ ਵੇਲਾ ਹੋ ਗਿਆ ਜੀ। ਗੁਰਦੁਆਰਾ ਸਾਹਿਬ ਵਿੱਚ ਆਵਾਜ਼ ਆ ਰਹੀ ਹੈ, ਗੁਰਦੁਆਰਾ ਸਾਹਿਬ ਰਹਿਰਾਸ ਦਾ ਪਾਠ ਹੋ ਰਿਹਾ ਜੀ। ਵੀਡੀਓ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਅੱਜ ਦੇ ਦਿਨ ਦਾ ਬਸ ਇੰਨਾ ਕੁ ਕੰਮ ਕੀਤਾ ਸਿਰਫ। ਇਹ ਤੁਹਾਨੂੰ ਦਿਖਾਇਆ ਅੱਜ।
ਵੀਡੀਓ ਦੇ ਇੱਥੇ ਹੀ ਕਰਦੇ ਹਾਂ ਜੀ ਸਮਾਪਤੀ। ਮਿਲਦੇ ਹਾਂ ਜੀ ਕਿਸੇ ਫਿਰ ਅਗਲੀ ਕਿਸੇ ਹੋਰ ਵੀਡੀਓ ਦੇ ਵਿੱਚ।
ਵੀਡੀਓ ਦੀ ਕਰਦੇ ਹਾਂ ਇੱਥੇ ਸਮਾਪਤੀ। ਵੀਡੀਓ ਦੇਖਣ ਵਾਲੇ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਜਦ ਤੱਕ ਲਈ ਦਿਓ ਆਗਿਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਵੀਡੀਓ ਦੇਖਣ ਲਈ ਧੰਨਵਾਦ ਜੀ।
ਧੰਨਵਾਦ ਜੀ ਸਾਰਿਆਂ ਦਾ, ਵੀਡੀਓ ਦੇਖਣ ਲਈ ਧੰਨਵਾਦ ਜੀ।